ਸਿਵਰੇਜ ਵਰਕਰ ਯੂਨੀਅਨ ਰਜਿਸਟ੍ਰੇਸ਼ਨ ਆਫ 96 ਆਫ 1988 ਸਬੰਧਿਤ ਭਾਰਤੀ ਮਜ਼ਦੂਰ ਸੰਘ ਬਟਿੰਡਾ ਪੰਜਾਬ ਦੇ ਸਹਿਯੋਗ ਨਾਲ ਸਿਵਰੇਜ ਵਰਕਰ ਯੂਨੀਅਨ ਬਟਿੰਡਾ ਦੇ ਸਮੂਹ ਆਗੂਆਂ ਤੇ ਹੋਰਾਂ ਆਦੀ ਵੱਲੋਂ ਗੱਲ ਕੇ ਯੂਨੀਅਨ ਦੀਆਂ ਕਾਫੀ ਚਿਰਾਂ ਤੋਂ ਲਟਕਦੀਆਂ ਮੰਗਾਂ ਨੂੰ ਲੈ ਕੇ ਅਤੇ ਯੂਨੀਅਨ ਦੇ ਕੱਚੇ ਕੰਮਿਆਂ ਨੂੰ ਕਾਫੀ ਸਮਾਂ ਬੀਤਣ ਤੇ ਵੀ ਪੱਕਾ ਨਾ ਕਰਨ ਦੇ ਰੋਸ ਵਜੋਂ ਇਕੱਠੇ ਹੋ ਕੇ ਨਗਰ ਨਿਗਮ ਦਫ਼ਤਰ ਬਟਿੰਡਾ ਦੇ ਬਾਹਰ ਰੋਸ ਦਰਨਾ ਦਿੱਤਾ ਗਿਆ ਜਾਣਕਾਰੀ ਮੁਤਾਬਕ ਇਹ ਦਰਨਾ 7 ਦਿਨ ਤੱਕ ਚੱਲਿਆ ਇਸ ਸਮੇਂ ਜੂਨੀਅਨ ਅਗਵਾਵਲੋਂ ਨਗਰ ਨਿਗਮ ਦਫ਼ਤਰ ਬਠਿੰਡਾ ਦਾ ਜ਼ੋਰਦਾਰ ਕਰਾਵਾ ਕਰਦੇ ਆਂ ਪੰਜਾਬ ਸਰਕਾਰ ਖਿਲਾਫ ਜਮਕਿਤ ਕੀ ਨਾਰੇਵਾਜੀ ਕਰਕੇ ਆਪਣਾ ਰੋਸ ਜ਼ਾਹਰ ਕੀਤਾ ਗਿਆ ਰੋਸ ਕਰਨ ਮੌਕੇ ਹਾਜ਼ਰ ਰਵੀ ਕੁਮਾਰ ਚਾਵਰੀਆ ਪ੍ਰਧਾਨ ਸੀਵਰੇਜ ਵਰਕਰ ਯੂਨੀਅਨ ਬਠਿੰਡਾ ਨੇ ਕਿਹਾ ਕਿ ਸਾਨੂੰ ਪੂਰੇ 7 ਦਿਨ ਹੋ ਗਏ ਆ ਇਸੇ ਨਗਰ ਨਿਗਮ ਦਫ਼ਤਰ ਬਠਿੰਡਾ ਦਾ ਦਰਨਾ ਦਿੰਦੇ ਨੂੰ ਪਰ ਸਾਡੇ ਦਰਨੇ ਦਾ 7ਵਾਂ ਦਿਨ ਵੀ ਸੀ ਤੇ ਸਾਡੇ ਦਰਨੇ ਨੂੰ ਦੇਖਦਿਆਂ ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਖੰਨਾਂ ਤੇ ਕੋਈ ਜੂ ਤੱਕ ਨਹੀਂ ਸਰਕ ਰਹੀ ਪੱਤਰਕਾਰ ਰੋਹਿਤ ਸ਼ਰਮਾ ਦੀ ਬਟਿੰਡਾ ਤੋਂ ਸੀਵਰੇਜ ਵਰਕਰ ਯੂਨੀਅਨ ਨਾਲ ਸੰਬੰਧਤ ਇੱਕ ਖਾਸ ਰਿਪੋਰਟ ਯਾ ਜਾਣਕਾਰੀ ਲਈ ਦੇਖੋ ਸਾਡੀ ਰਿਪੋਰਟ ਇਹ ਹੈਲੋ ਕੀ ਨਾਮ ਆ ਸਰ ਆਪਣਾ ਮੇਰਾ ਨਾਮ ਰਵੀ ਕੁਮਾਰ ਚਾਂਵਰਿਆ ਪ੍ਰਧਾਨ ਸੀਵਰੇਜ ਵਰਕਰ ਯੂਨੀਅਨ ਬਟਿੰਡਾ ਅੱਜ ਨਗਰ ਨਿਗਮ ਦਫ਼ਤਰ ਦੇ ਵਿੱਚ ਜਿਹੜਾ ਹੈਗਾ ਬਟਿੰਡਾ ਵਿੱਚ ਕਰਾਵਾ ਕੀਤਾ ਤੁਸੀਂ ਧਰਨਾ ਲਾਇਆ ਕੀ ਕੇ ਨਾ ਤੁਹਾਡਾ ਸਰ ਜਿਹੜਾ ਅੱਜ ਅਸੀਂ ਧਰਨਾ ਲਾਇਆ ਹੈ ਸਾਡਾ 7ਵੇਂ ਦਿਨ ਦਾ ਧਰਨਾ ਹੈ ਜੀ ਅੱਜ ਇਹ ਜਿਹੜੇ ਸਾਡੇ ਕੱਚੇ ਕੰਮ ਹੈ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਕੰਮ ਕਰਦੇ ਆ ਰਹੇ ਨੇ ਸਰਕਾਰ ਦੁਆਰਾ ਪਾਲਿਸੀ ਬਣਾਈ ਗਈ ਸੀ 23 6 21 ਦੀ ਪਰੰਤੂ ਪੂਰੇ ਪੰਜਾਬ 'ਚ 23 6 21 ਦੀ ਪਾਲਿਸੀ ਅਧਿਨ ਸਾਰੇ ਕੰਮੇ ਹੋ ਗਏ ਬਟਿੰਡਾ ਸੇਰ 'ਚ ਹੁਣ ਤੱਕ ਸਾਡੇ ਜਿਹੜੇ ਕੱਚੇ ਕੰਮੇ ਹੈ ਨੇ ਹੁਣ ਤੱਕ ਉਹ 23 6 21 ਪਾਲਿਸੀ ਅਧਿਨ ਨਹੀਂ ਹੋਏ ਅਸੀਂ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਤੋਂ ਮੰਗ ਕਰਦੇ ਆਂ ਵੀ ਜਲਦ ਤੋਂ ਜਲਦ ਸਾਡੇ ਮੁਲਾਜ਼ਮਾਂ ਨੂੰ 23 6 21 ਦੀ ਪਾਲਿਸੀ ਅਧਿਨ ਕੀਤਾ ਜਾਵੇ ਅਸੀਂ ਸਾਡਾ ਜਿਹੜਾ ਕੱਲ ਦਾ ਜਿਹੜਾ ਰਣਨੀਤੀ ਹੈ ਕੱਲ ਅਸੀਂ ਕਰਨਾਲ ਕਲੋਨੀ ਦੀ ਮੋਟਰ ਲੱਗੀ ਹੈ ਉਸ ਇਹ ਇਹਦੇ ਬਾਰੇ ਲਿਖਤੀ ਫਿਕਰ ਸੀ ਅੰਦਰ ਕੇ ਸਰ ਲਿਖਤੀ ਰੂਪ ਚ ਐਸੀ 72 ਘੰਟੇ ਦਾ ਅਲਟੀਮੇਟ ਦਿੰਨੇ ਆ ਗੇਟ ਰੇਲੀ ਤੇ ਤਰਨਾ ਦੇ ਮੋਟਰਾਂ ਬੰਦ ਕਰਨ ਦਾ ਸਾਡਾ ਸਾਰਾ ਸਮਾਂ ਹੁਣ ਪੂਰਾ ਹੋ ਗਿਆ 7 ਦਿਨ ਹੋ ਗਏ ਸਾਨੂੰ ਇੱਥੇ ਬੈਠੇ ਨੂੰ ਸਾਰੇ ਪ੍ਰਸ਼ਾਸਨ ਨੂੰ ਪਤਾ ਵੀ ਇਹਨਾਂ ਦਾ ਤਰਨਾ ਚੱਲ ਰਿਹਾ ਇਹਨਾਂ ਦੀ ਮੰਗਾਂ ਨੇ ਵੀ ਇਹ ਇਹਨਾਂ ਤੇ ਗੌਰ ਕੀਤੀ ਜਾਵੇ ਹੁਣ ਤੱਕ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਦੇ ਕੰਨਾਂ 'ਚ ਜੂ ਨਹੀਂ ਸਰਕਾਰੀ ਜਲ ਤੋਂ ਜਲਦ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਅਸੀਂ ਕੱਲ ਮੈਂਡਿਸਪੋਜ਼ਲ ਬੰਦ ਕਰਨੀ ਹੈ ਉਸ ਤੋਂ ਬਾਅਦ ਅਸੀਂ ਬਜ਼ਾਰਾ 'ਚ ਰੋਸ ਰੇਲੀ ਕੱਢਾਂਗੇ ਫਿਰ ਉਸ ਤੋਂ ਬਾਅਦ ਆਈਟੀਆਈ ਚੌਂ ਨੇ ਕੱਚੇ ਕੰਮਿਆਂ ਨੂੰ ਜਿਹੜਾ ਤੁਸੀਂ ਪੱਕਾ ਕਰਨ ਦਾ ਤੁਸੀਂ ਕਹਿ ਰਹੇ ਹੋ ਇਹਦੇ ਬਾਰੇ ਅੰਦਰ ਗਿਆਨੂ ਕਰਾਇਆ ਸਰ ਸਾਰੇ ਅਧਿਕਾਰੀਆਂ ਨੂੰ ਪਤਾ ਹੈ ਭਈ 23 6 21 ਜੇ ਪਾਲਿਸੀ ਬਣੀ ਸੀ 597 ਸੀਵਰਮੈਨ ਤੇ ਤੇ ਸਫਾਈ ਸੇਵਕਾਂ ਦੀ ਭਈ ਇਹਨਾਂ ਨੂੰ ਕੰਟਰੈਕਟ ਵੇਸ ਸਰਕਾਰੀਕਰਨ ਕੀਤਾ ਜਾਵੇ ਸਾਰੇ ਅਫਸਰਾਂ ਨੂੰ ਪਤਾ ਮੇਅਰ ਸਾਹਿਬ ਨੂੰ ਪਤਾ ਹੈ ਕਮਿਸ਼ਨਰ ਸਾਹਿਬਾਂ ਨੂੰ ਪਤਾ ਹੈ ਪਰੰਤੂ ਇਹ ਸਾਨੂੰ ਮਿੱਠੀਆਂ ਗੋਲੀਆਂ ਦੇ ਰਹੇ ਇਹਨਾਂ ਨੇ 11 ਵਜੇ ਦੀ ਸਿਲੈਕਸ਼ਨ ਕਮੇਟੀ ਦੀ ਮੀਟਿੰਗ ਬੁਲਾਈ ਸੀ ਹੁਣ 11 ਵਜੇ ਮੀਟਿੰਗ ਕੈਨਸਲ ਹੋ ਗਈ ਹੁਣ 3 ਵਜੇ ਦੀ ਕਹਿ ਰਿਹਾ ਇਹ ਸਾਨੂੰ ਤਾਰੀਖ ਤੇ ਤਾਰੀਖ ਦੇਈ ਜਾਂਦੇ ਆ ਪਰ ਅਸੀਂ ਮਨ ਮਣਾ ਕੇ ਬੈਠੇ ਆ ਜਦੋਂ ਤੱਕ ਸਾਡੇ ਮੁਲਾਜ਼ਮਾਂ ਦਾ ਕੋਈ ਪੁਖਤਾ ਸਬੂਤ ਕੋਈ ਹੱਲ ਨਹੀਂ ਹੁੰਦਾ ਉਦੋਂ ਤੱਕ ਸਾਡਾ ਸੰਘਰਸ਼ ਇੰਹੀ ਜਾਰੀ ਰਹੂਗਾ ਜੇ ਤੁਸੀਂ ਆਪਣੀ ਗੱਲ ਕਹੀ ਅੰਦਰ ਮੇਅਰ ਸਾਹਿਬ ਨੂੰ ਜਾਂ ਹੋਰ ਕਮਿਸ਼ਨ ਸਾਹਿਬ ਨੂੰ ਵੀ ਉਹਨਾਂ ਦਾ ਕੀ ਰਵੱਈਆ ਸੀ ਤੁਹਾਡੇ ਕੋਲ ਉਹਨਾਂ ਦਾ ਉਹਨਾਂ ਦਾ ਵੈਸੇ ਰਵੱਈਆ ਉਹਨਾਂ ਦਾ ਠੀਕ ਹੈ ਜੀ ਉਹ ਸਾਡੇ ਨਾਲ ਵਧੀਆ ਡੀਲਿੰਗ ਕਰ ਰਹੇ ਨੇ ਪਰ ਉਹ ਉਹਨਾਂ ਦੇ ਜਿਹੜੇ ਨਾਲ ਡੀਸੀਐਫਾ ਬੈਠਿਆ ਨੇ ਡੀਸੀਐਫਾ ਸਾਡਾ ਕੰਮ ਨਹੀਂ ਹੋਣ ਦੇ ਰਿਹਾ ਡੀਸੀਐਫਏ ਪਤਾ ਨਹੀਂ ਕੀ ਨਵਾਂ ਕਾਨੂੰਨ ਉਹਨਾਂ ਕੋਲ ਕੱਢ ਕੇ ਲਿਆਂਦਾ ਉਹ ਤਾਰੀਖ ਤੇ ਤਾਰੀਖ ਦਵਾਈ ਜਾਂਦਾ ਡੀਸੀਐਫਏ ਮੈਨ ਬੇਟਾ ਜਿਹੜਾ ਉਹ ਕੰਮ ਨਹੀਂ ਹੋਣ ਦੇ ਰਾ ਕਮਿਸ਼ਨਰ ਸਾਹਿਬਾ ਅਤੇ ਮੇਅਰ ਸਾਹਿਬ ਸਾਡੇ ਕੰਮ ਕਰਨ ਨੂੰ ਤਿਆਰ ਨੇ ਇਹ ਇਹ ਗਲਤੀ ਆਪਾਂ ਉਹਨਾਂ ਦੀ ਕਹਿ ਸਕਦੇ ਆਂ ਵੀ ਉਹਨਾਂ ਦੀ ਗਲਤੀ ਹੈ ਕਿੰਨਾ ਦੀ ਸਰ ਇਹ ਡੀਸੀਐਫਏ ਦੀ ਸਾਰੀ ਗਲਤੀ ਹੈ ਜੀ ਪਹਿਲਾਂ ਅਸੀਂ 48 ਮੁਲਾਜ਼ਮ ਸਿੱਧੇ ਰੈਗੂਲਰ ਹੋ ਰਹੇ ਸੀ ਉਸ ਟਾਈਮ ਵੀ ਇਹ ਡੀਸੀਐਫਏ ਨੇ ਅੜਚਣ ਪਾਈ ਸੀ ਫਿਰ 59 ਡੈਲੀ ਵੇਜ ਹੋ ਰਹੇ ਸੀ ਉਸ ਟਾਈਮ ਵੀ ਡੀਸੀਐਫਏ ਨੇ ਇਹ ਅੜਚਣ ਪਾਈ ਸੀ ਹੁਣ 597 ਇਹਨਾਂ ਨੇ ਪਾਸ ਕਰਾਇਆ ਸੀ ਉਸ ਚ ਵੀ ਹੁਣ ਡੀਸੀਐਫਏ ਹੀ ਪੰਗਾ ਡਾਈ ਜਾਂਦਾ ਸਰ ਜਿਹੜਾ ਮੈਨ ਜੜਾ ਡੀਸੀਐਫਏ ਹੀ ਹੈ ਨਾ ਕਰਨੇ ਕੰਮ ਦੇ ਉਹੜਾ ਕੀ ਮੰਗ ਕੀ ਕਰਦੇ ਤੁਸੀਂ ਅਸੀਂ ਮੰਗ ਪੰਜਾਬ ਸਰਕਾਰ ਤੋਂ ਇਹੀ ਕਰ ਰਿਹਾ ਬਈ ਡੀਸੀਐਫਏ ਦੀ ਬਟਿੰਡਾ ਸੇਰ ਤੋਂ ਬਦਲੀ ਕੀਤੀ ਜਾਵੇ ਜਿਹੜੇ ਸਾਡੇ ਕੱਚੇ ਕੰਮੇ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਇਹਨਾਂ ਦੀ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ ਸ਼ਹਿਰ ਦੀ ਆਬਾਦੀ ਨੂੰ ਮੁੱਖ ਦੇਖਦੇ ਹੋਏ ਰੱਖਦੇ ਹੋਏ 200 ਸਿਵਰਮੈਨਾਂ ਦੀ ਨਵੀਂ ਭਰਤੀ ਦਿੱਤੀ ਜਾਵੇ ਜੇ ਇਹ ਕੁਛ ਨਾ ਹੋਇਆ ਤੁਹਾਡਾ ਸਮੱਸਿਆ ਹੱਲ ਨਾ ਹੋਈ ਤਾਂ ਤੁਸੀਂ ਅਗਲਾ ਅਗਲੀ ਰਣਨੀਤੀ ਕੀ ਹੋਵੇ ਦੇਖੋ ਜੀ ਜੇਕਰ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਸਾਡਾ ਜਿਹੜਾ ਅਗਲਾ ਸਟੈਪ ਹੈ ਕੱਲ੍ਹ ਅਸੀਂ ਮੈਨ ਡਿਸਪੋਇਲ ਕਰਨਾਲ ਕਲੋਨੀ ਦਾ ਘੇਰਾਵ ਕਰਾਂਗੇ ਉਸ ਤੋਂ ਬਾਅਦ ਅਸੀਂ ਵਕ ਵਕ ਬਾਜ਼ਾਰਾਂ ਚ ਰੋਸ ਰੈਲੀ ਕੱਢਾਂਗੇ ਫਿਰ ਉਸ ਤੋਂ ਬਾਅਦ ਆਈਟੀਆਈ ਚੌਂਕ ਤੇ ਬਠਿੰਡਾ ਸ਼ਹਿਰ ਦਾ ਜਿਹੜਾ ਦਿਲ ਹੈ ਮੈਨ ਡਿਸਪੋਇਲ ਅਸੀਂ ਉਹਨੂੰ ਬੰਦ ਕਰਾਵਾਂਗੇ ਡੀਸੀ ਦਫਤਰ ਪ੍ਰਸ਼ਾਸਨ ਸਾਰਾ ਉੱਤੇ ਬੈਠਾ ਜਦੋਂ ਅਸੀਂ ਮੋਟਰ ਬੰਦ ਕਰਾਂਗੇ ਉੱਤੇ ਪਾਣੀ ਪਾਣੀ ਹੋ ਜਾਊਗਾ ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗੁਰਚਰਨ ਮੈਂ ਸੀਵਰੇਜ ਵਰਕਰ ਯੂਨੀਅਨ ਦਾ ਚੇਅਰਮੈਨ ਜੀ ਤੇ ਮੈਂ ਕਹਿਣਾ ਚਾਹਾਂਗਾ ਜੇਕਰ ਅੱਜ ਸਾਡਾ ਹੱਲ ਨਹੀਂ ਹੋਇਆ ਤੇ ਉਹਦੇ ਬਾਰੇ ਸਾਡਾ ਪ੍ਰਧਾਨ ਰਣਨੀਤੀ ਦੱਸ ਕੇ ਗਿਆ ਹੈ ਕਿ ਅਸੀਂ ਵੀ ਕਿਸੇ ਵੀ ਮੋਟਰ ਨੂੰ ਕਿਰਾਏ 'ਚ ਲੈ ਸਕਦੇ ਨੇ ਤੇ ਉਹਨੂੰ ਬੰਦ ਕਰ ਸਕਦੇ ਨੇ ਤੇ ਵਾਟਰ ਸਪਲਾਈ ਜੋ ਹੈ ਉਹ ਵੀ ਸਾਡੇ ਨਾਲ ਹੀ ਜੁੜੀ ਹੋਈ ਹੈ ਜੇ ਇਹੇ ਜੀ ਨੋਬਤ ਸਾਡੇ ਤੇ ਪਈ ਤੇ ਅਸੀਂ ਵਾਟਰ ਸਪਲਾਈ ਨੂੰ ਤੇਜ਼ ਕਰਾਵਾਂਗੇ ਤੇ ਗੰਦੇ ਪਾਣੀ ਵਾਲੀ ਮੋਟਰਾਂ ਨੂੰ ਬੰਦ ਕਰਾਵਾਂਗੇ ਤਾਂ ਕਿ ਸ਼ਹਿਰ ਦੇ ਵਿੱਚ ਪਾਣੀ ਪਾਣੀ ਹੋ ਜਾਊਗਾ ਤੇ ਇਨਾਂ ਨੂੰ ਗਾਲ੍ਹਾਂ ਪੈਣਾ ਸ਼ੁਰੂ ਹੋ ਜਾਊਗਾ ਇਨਾਂ ਨੂੰ ਅਕਲ ਆ ਜਾਊਗੀ ਕਿ ਭਈ ਸੀਵਰਮੈਨ ਸਾਤਿਆਂ ਕਹਾ ਕਿ ਸਾਧ ਤੱਕ ਕਰ ਪਹੁੰਚ ਸਕਦੇ ਨੇ ਜਾ ਸਕਦੇ ਨੇ ਤੇ ਇਹ ਦਾ ਫਿਰ ਜ਼ਿੰਮੇਵਾਰ ਕੌਣ ਹੋਏਗਾ ਜੀ ਜ਼ਿੰਮੇਵਾਰ ਇਹਦਾ ਨਗਰ ਨਿਗਮ ਜਿਹੜਾ ਪ੍ਰਸ਼ਾਸਨ ਹੈ ਇਹ ਜਿਹੜੇ ਅਫਸਰ ਸਾਹੀਏ ਇਹ ਹੋਊਗੀ ਕਿਉਂਕਿ ਮੰਗਾ ਸਾਡੀ ਇਹ ਨਹੀਂ ਮੰਨ ਰੇ ਬਾਕੀ ਸਾਰੇ ਮੰਨ ਰਹੇ ਜਿਵੇਂ ਕਿ ਪ੍ਰਧਾਨ ਨੇ ਕਹਿਆ ਸੀਗਾ ਭਈ ਮੈਡਮ ਸਾਹਿਬਾ ਵੀ ਇਸ ਗੱਲ ਤੇ ਰਜੀ ਹੈ ਕਿ ਭਈ ਇਨਾਂ ਨੂੰ ਪੱਕਾ ਕੀਤਾ ਜਾਵੇ ਨਾ ਜੀ تن ਖਾਤੇ ਵਡੋਤਰੀ ਕੀਤੀ ਜਾਵੇ ਤੇ ਮੈਰ ਸਾਹਿਬ ਵੀ ਖੁਸ਼ ਨੇ ਇਸ ਗੱਲ ਨੂੰ ਲੈ ਕੇ ਉਹ ਵੀ ਤੈਨਾਤ ਨੇ ਉਹ ਵੀ ਹੁਕਮਨਾਮਾ ਆਪਣੇ ਕਰ ਦਿੱਤਾ ਉਹਨਾਂ ਨੇ ਬਈ ਇਹਨਾਂ ਦੀ ਕੰਮ ਨੂੰ ਇੰਜਾਮ ਦਿੱਤਾ ਜਾਵੇ ਪਰੰਤੂ ਇੱਕ ਸਾਡਾ ਜਿਹੜਾ ਬੈਠਾ ਹੈ ਡੀਸੀ ਇਹ ਕਰਨ ਨੂੰ ਤਿਆਰ ਨਹੀਂ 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 ਕਾਨੂੰਨ ਇਨ ਅਸਰਾਂ ਨੂੰ ਦਿੰਦਾ ਲਾਕੇ ਨਹੀਂ ਇਹ ਕਾਨੂੰਨ ਹੈ ਹੋਗੇ ਇਹਨਾਂ ਨੂੰ ਟਾਈਮ ਦੇ ਦਿਓ ਨਹੀਂ ਅਚਨ ਕਿਉਂ ਪੈਦਾ ਕਰ ਰਹੇ ਨੇ ਉਹ ਕਿਉਂ ਕੀ ਗਲਤੀ ਵਜ੍ਹਾ ਬਸ ਪਤਾ ਨਹੀਂ ਉਹਦੇ ਘਰੋਂ ਜਾ ਰਾਇ ਕੁਛ ਕਿ ਪਤਾ ਨਹੀਂ ਇੰਨਾ ਤਾਂ ਕੀ ਦੁਸ਼ਮਣਾਈ ਹੈ ਬੱਚਿਆਂ ਤੋਂ ਜਿਹੜਾ ਕਿ ਸਾਡੇ ਮੁਲਾਜ਼ਮ ਸਾਥੀ BB 15 15 ਸਾਲ ਤੋਂ ਕੰਮ ਕਰਦੇ ਚਲੇ ਆ ਰਹੇ ਨੇ ਇਹ ਬਹੁਤ ਪੁਰਾਣੇ ਮੁਲਾਜ਼ਮ ਜਿੰਨਾ ਦੀ ਆਦੀ ਉਮਰ ਇਨਾਂ ਦੀ ਮਹਿਕਮੇ ਦੇ ਵਿੱਚ ਕੰਮ ਕਰਦੇ ਖੱਪ ਗਈ ਪਰੰਤੂ ਇਹ ਇਨਾਂ ਦੇ ਨਾਲ ਹਮੇਸ਼ਾ ਇਹ ਜਈ ਧੋਕਾ ਕਰਦੇ ਰਹੇ ਤੁਹਾਡੀ ਸਮੱਸਿਆਵਾਂ ਦਾ ਜ਼ਿੰਮੇਵਾਰ ਜੇ ਤੁਹਾਡਾ ਜਤਨ ਲੱਗਿਆ ਉਹ ਜ਼ਿੰਮੇਵਾਰ ਆਪਾਂ ਇਹਨਾਂ ਨੂੰ ਕਹਿ ਸਕਦੇ ਬਿਲਕੁਲ ਕਹਿਵਾਂਗੇ ਕਿਉਂਕਿ ਹੈ ਵੱਡੀ ਵੱਡੀ ਸੀਟਾਂ ਤੇ ਬੈਠੇ ਵੱਡੇ ਵੱਡੇ ਹੌਦੇ ਲੈ ਕੇ ਬੈਠੇ ਤੇ ਇਹ ਜ਼ਿੰਮੇਵਾਰੀ ਨਹੀਂ ਆਪਾਂ ਜ਼ਿੰਮੇਵਾਰੀ ਇਨਾਂ ਨੂੰ ਦੇਵਾਂਗੇ ਇਨਾਂ ਦੀ ਜ਼ਿੰਮੇਵਾਰ ਕਹਿ ਸਕਦੇ ਹਾਂ ਇਨਾਂ ਨੂੰ ਕਹਿ ਸਕਦੇ ਆਪਾਂ ਉਨ ਕੀ ਚਾਹ ਨੇ ਤੁਸੀਂ ਅਸੀਂ ਚਾਹ ਨੇ ਕਿ ਸਰਕਾਰ ਨੇ ਜਾਰੀ ਜੜੀ ਅਪਰੂਵਲ ਸਾਨੂੰ ਮੁਲਾਜ਼ਮ ਪੱਕਾ ਕਰਨ ਵਾਸਤੇ ਭੇਜੀ ਏ ਫਾਈਲ ਸੈਂਡ ਕਰਕੇ ਭੇਜੀ ਏ ਲੈਟਰ ਆ ਗਿਆ ਸਰਕਾਰ ਦਾ ਪਰੰਤੂ ਇਹਨਾਂ ਨੇ ਨਗਰ ਨਿਗਮ ਵਾਲੇ ਜਿਹੜੇ ਅਫਸਰ ਹੈਗੇ ਇਹਨਾਂ ਨੇ ਹੀ ਇਹਾ ਮਿਲਕਰ ਆਪ ਤਾਂ ਇਹਨਾਂ ਨੇ ਹੀ ਨੁਕਤੀ ਪੱਤਰ ਦੇਣਾ ਹੈ ਇਹਨਾਂ ਨੂੰ ਤੇ ਇਹ ਨੁਕਤੀ ਪੱਤਰ ਦੇਣ ਤੇ ਹਲੇ ਢਿੱਲ ਪਾਈ ਜਾਂਦੇ ਡੀ ਸੀ ਅਫਸਰ ਕਹਿਣ ਮੁਤਾਬਿਕ ਮਤਲਬ ਤੁਹਾਡੇ ਕਹਿਣ ਦਾ ਪਾਵ ਵੀ ਬਾਕੀ ਸਾਰੇ ਮੰਨ ਗਏ ਨੇ ਬਸ ਕੱਲਾ ਬਸ ਕੱਲਾ ਹੈ ਹੀ ਕਾਨੂੰਨ ਮੰਤਰੀ ਕਾਨੂੰਨ ਬਣਾਈ ਜਾਂਦਾ ਹੈ ਆਪਣੀ ਤੇ ਟਾਈਮ ਤੇ ਟਾਈਮ ਮੰਗੀ ਜਾਂਦੀ। ਜੇ ਕੱਲ ਨੂੰ ਕੋਈ ਮਾਹੌਲ ਖਰਾਬ ਹੁੰਦਾ ਸ਼ਹਿਰ 'ਚ ਗੰਦਗੀ ਵੱਧਦੀ ਹੈ ਜਾਂ ਹੋਰ ਹੈ ਉਹ ਸਿਰਫ ਇਹ ਇਹ ਤੇ ਜਿੰਮੇਵਾਰ ਹੋਏਗੀ। ਇਹ ਜੇ ਗੰਦਗੀ ਕੱਲ ਨੂੰ ਸੈਟ ਦੇ ਵਿੱਚ ਪੈਲੂਗੀ ਤੇ ਉਹਦੇ ਜ਼ਿੰਮੇਵਾਰ ਵੀ ਹੈ ਪ੍ਰਸ਼ਾਸਕ ਹੀ ਹੋਊਗਾ। ਜੜਾ ਕਿ ਇਹ ਵੱਡੀ ਵੱਡੀਆਂ ਸੀਟਾਂ ਮੱਲ ਕੇ ਬੈਠੇ ਨੇ। ਸਾਡਾ ਉਹਦੇ ਵਿੱਚ ਕੋਈ ਕਸੂਰ ਨਹੀਂ ਸਾਨੂੰ ਤਾਂ ਰੋਜ਼ਗਾਰ ਚਾਹੀਦਾ ਹੈ। ਜੇ ਸਾਨੂੰ ਅੱਜ ਰੋਜ਼ਗਾਰ ਦਿੰਨੇ ਅਸੀਂ ਤਾਂ ਅੱਜ ਇਧਰ ਹੀ ਚੱਕ ਲੈਂਦੇ। ਤੇ ਸਿਰ ਦੀ ਸੇਵਾ ਕਰਨ ਵਾਸਤੇ ਤਰਨਾਤੇ ਅਸੀਂ।